ਤੇ ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਆ ਰਹੀ ਹੈ, ਜਿੱਥੇ ਕਿ ਈਡੀ ਦੀ ਟੀਮ ਨੇ ਰਿਟਾਇਰਡ ਆਈਏਐਸ ਅਫਸਰ ਮੋਹਿੰਦਰ ਸਿੰਘ ਦੇ ਘਰ ਤੇ ਰੇਡ ਕੀਤੀ ਹੈ ਅਤੇ ਕਰੋੜਾਂ ਰੁਪਏ ਦੇ ਹੀਰੇ, ਸੋਨਾ ਅਤੇ ਕੈਸ਼ ਬਰਾਮਦ ਕੀਤਾ ਹੈ। ਜੀ ਹਾਂ, ਚੰਡੀਗੜ੍ਹ 'ਚ ਈਡੀ ਦੀ ਟੀਮ ਨੇ ਦਬਿਸ਼ ਦਿੱਤੀ ਅਤੇ ਰਿਟਾਇਰਡ ਆਈਏਐਸ ਅਫਸਰ ਮਹਿੰਦਰ ਸਿੰਘ ਦੇ ਘਰ ਤੇ ਰੇਡ ਕੀਤੀ। ਇਸ ਦੌਰਾਨ ਈਡੀ ਦੇ ਹੱਥ ਕਰੋੜਾਂ ਰੁਪਏ ਦੇ ਹੀਰੇ, ਸੋਨਾ, ਕੈਸ਼ ਅਤੇ ਕਈ ਦਸਤਾਵੇਜ਼ ਵੀ ਲੱਗੇ ਨੇ। ਇਸ ਤੋਂ ਇਲਾਵਾ ਮਹਿੰਦਰ ਸਿੰਘ ਨਾਲ ਜੁੜੇ ਕੁਝ ਲੋਕ, ਜੋ ਕਿ ਯੂਪੀ ਦੇ ਮੇਰਠ 'ਚ ਇੱਕ ਫਰਮ ਦੇ ਮਾਲਕ ਦੱਸੇ ਜਾ ਰਹੇ ਨੇ, ਈਡੀ ਵੱਲੋਂ ਉਹਨਾਂ ਦੇ ਠਿਕਾਣਿਆਂ ਤੇ ਵੀ ਰੇਡ ਕੀਤੀ ਗਈ ਹੈ ਅਤੇ ਉੱਥੋਂ ਵੀ ਕਰੀਬ 5 ਕਰੋੜ ਰੁਪਏ ਦੇ ਹੀਰੇ, ਸੋਨਾ ਅਤੇ ਹੋਰ ਸਮਾਨ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ। ਦਰਅਸਲ ਇਹ ਛਾਪਾ ਚੰਡੀਗੜ੍ਹ 'ਚ ਯੂਪੀ ਤੋਂ ਰਿਟਾਇਰ ਹੋ ਕੇ ਆਏ ਆਈਏਐਸ ਆਫੀਸਰ ਮਹਿੰਦਰ ਸਿੰਘ ਅਤੇ ਮੇਰਠ ਦੇ ਕਾਰੋਬਾਰੀ ਅਦਿੱਤਿ ਗੁਪਤਾ ਸਣੇ ਪੰਜ ਲੋਕਾਂ ਦੇ ਘਰਾਂ ਤੇ ਕੀਤਾ ਗਿਆ। ਮੋਹਿੰਦਰ ਸਿੰਘ ਦੇ ਘਰ ਤੋਂ 9 ਕਰੋੜ ਰੁਪਏ ਦੇ ਹੀਰੇ ਬਰਾਮਦ ਹੋਏ ਨੇ। ਇਸ ਤੋਂ ਇਲਾਵਾ ਇਸ ਕਾਰਵਾਈ 'ਚ 7 ਕਰੋੜ ਰੁਪਏ ਦਾ ਸੋਨਾ, 1 ਕਰੋੜ ਰੁਪਏ ਦੀ ਨਕਦੀ ਅਤੇ ਕਈ ਅਹਿਮ ਦਸਤਾਵੇਜ਼ ਵੀ ਈਡੀ ਦੇ ਹੱਥ ਲੱਗੇ ਨੇ। ਮੀਡੀਆ ਰਿਪੋਰਟਾਂ ਮੁਤਾਬਕ ਯੂਪੀ ਦੇ ਮੇਰਠ 'ਚ ਬਣੀ ਸਾਰਦਾ ਐਕਸਪੋਰਟ ਫਰਮ ਨਾਲ ਜੁੜੇ ਲੋਕਾਂ ਦੇ ਟਿਕਾਣਿਆਂ ਤੇ ਮੇਰਠ, ਚੰਡੀਗੜ੍ਹ, ਦਿੱਲੀ ਅਤੇ ਗੋਆ ਆਦਿ ਥਾਵਾਂ ਤੇ ਮੰਗਲਵਾਰ ਨੂੰ ਛਾਪੇਮਾਰੀ ਕੀਤੀ ਗਈ ਸੀ। ਇਸ ਦੌਰਾਨ ਕਈ ਅਹਿਮ ਦਸਤਾਵੇਜ਼ ਮਿਲੇ ਸੀ, ਜਿਨ੍ਹਾਂ ਤੋਂ ਈਡੀ ਦੇ ਹੱਥ ਕਈ ਅਹਿਮ ਜਾਣਕਾਰੀਆਂ ਲੱਗੀਆਂ ਸੀ। ਇਸ ਤੋਂ ਬਾਅਦ ਈਡੀ ਦੀਆਂ ਦੋ ਟੀਮਾਂ ਨੇ ਸਾਲ 2011 'ਚ ਨੋਇਡਾ ਦੇ ਸੀਈਓ ਰਹੇ ਮਹਿੰਦਰ ਸਿੰਘ ਦੇ ਚੰਡੀਗੜ੍ਹ ਸਥਿਤ ਟਿਕਾਣਿਆਂ ਤੇ ਦਬਿਸ਼ ਦਿੱਤੀ, ਜਿਸ 'ਚ ਕਿ ਈਡੀ ਨੂੰ ਕਰੋੜਾਂ ਰੁਪਏ ਦੇ ਹੀਰੇ, ਸੋਨਾ ਅਤੇ ਹੋਰ ਅਹਿਮ ਦਸਤਾਵੇਜ਼ ਬਰਾਮਦ ਹੋਏ। ਈਡੀ ਦੇ ਅਫਸਰਾਂ ਨੇ ਦੱਸਿਆ ਹੈ ਕਿ ਇਸ ਕਾਰਵਾਈ 'ਚ ਤਿੰਨ ਘਰਾਂ ਤੋਂ ਕਰੀਬ 7 ਕਰੋੜ ਰੁਪਏ ਦਾ ਸੋਨਾ ਅਤੇ ਹੋਰ ਜੇਵਰਾਤ ਮਿਲੇ ਨੇ। ਇਸ ਤੋਂ ਇਲਾਵਾ ਅਲਮਾਰੀਆਂ 'ਚ ਕਈ ਅਜਿਹੇ ਦਸਤਾਵੇਜ਼ ਮਿਲੇ, ਜਿਸ ਦੇ ਬਾਰੇ 'ਚ ਇਹ ਲੋਕ ਜਵਾਬ ਨਹੀਂ ਦੇ ਸਕੇ। ਇਹਨਾਂ ਸਾਰੇ ਦਸਤਾਵੇਜ਼ਾਂ ਨੂੰ ਜ਼ਬਤ ਕਰ ਲਿਆ ਗਿਆ ਹੈ, ਜਦਕਿ ਈਡੀ ਦੇ ਅਫਸਰਾਂ ਨੇ ਮੌਕੇ ਤੋਂ ਮਿਲੇ ਲੈਪਟਾਪ, ਕੰਪਿਊਟਰਾਂ ਤੋਂ ਇਲਾਵਾ ਪੰਜ ਮੋਬਾਈਲ ਵੀ ਆਪਣੇ ਕਬਜ਼ੇ 'ਚ ਲਏ ਨੇ। ਉਧਰ ਈਡੀ ਨੇ ਚੰਡੀਗੜ੍ਹ 'ਚ ਰਹਿ ਰਹੇ ਰਿਟਾਇਰਡ ਆਈਏਐਸ ਅਫਸਰ ਮਹਿੰਦਰ ਸਿੰਘ ਦੇ ਘਰ ਤੇ ਛਾਪਾ ਮਾਰ ਕੇ 9 ਕਰੋੜ ਰੁਪਏ ਦੇ ਹੀਰੇ ਬਰਾਮਦ ਕਰ ਲਏ ਨੇ। ਦੱਸ ਦਈਏ ਕਿ ਇਹ ਉਹੀ ਮਹਿੰਦਰ ਸਿੰਘ ਨੇ ਜੋ ਯੂਪੀ ਦੇ ਨੋਇਡਾ ਅਤੇ ਗ੍ਰੇਟਰ ਨੋਇਡਾ ਅਥਾਰਟੀ ਦੇ ਸੀਈਓ ਅਤੇ ਚੇਅਰਮੈਨ ਰਹਿ ਚੁੱਕੇ ਨੇ। ਨੋਇਡਾ 'ਚ ਹੁਣ ਈਡੀ ਵੱਲੋਂ ਉਹਨਾਂ ਦੇ ਦਫ਼ਤਰਾਂ ਤੇ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ, ਪਰ ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਕਿ ਈਡੀ ਵੱਲੋਂ ਰਿਟਾਇਰਡ ਅਫਸਰ ਮਹਿੰਦਰ ਸਿੰਘ ਦੇ ਘਰ ਤੇ ਰੇਡ ਕੀਤੀ ਗਈ ਹੈ। ਉਹਨਾਂ ਦੇ ਘਰ ਤੋਂ ਕਰੀਬ 9 ਕਰੋੜ ਰੁਪਏ ਦੇ ਹੀਰੇ ਬਰਾਮਦ ਹੋਏ ਨੇ। ਇਸ ਤੋਂ ਇਲਾਵਾ 7 ਕਰੋੜ ਰੁਪਏ ਦਾ ਸੋਨਾ ਅਤੇ 1 ਕਰੋੜ ਰੁਪਇਆ ਕੈਸ਼ ਵੀ ਈਡੀ ਵੱਲੋਂ ਬਰਾਮਦ ਕੀਤਾ ਗਿਆ ਹੈ। Bureau report, Central Punjab TV.